ਸਾਰਿਆਂ ਨੇ ਆਉਣਾ।
ਹਾਂਜੀ ਹਾਂਜੀ। ਚਲੋ ਬੱਲੇ, ਕੀ ਹਾਲ ਹੈ ਮੁੰਡੇ ਜੀ? ਹਾਂ, ਪਹੁੰਚ ਗਏ। ਮੁੰਡੇ ਜੀ।
ਧੰਨਵਾਦ ਅਮਨ ਜੀ ਦਾ ਔਰ ਰਿਪੋਰਟਰ ਸਾਹਿਬਾਨ ਦਾ, ਜਿਨ੍ਹਾਂ ਨੇ ਮਤਲਬ ਕਿ ਇੰਨਾ ਉਹ ਕੀਤਾ।
ਨਹੀਂ ਅਮਨ, ਹਾਂ, ਇਹ ਇਸ ਗੱਲ ਨੂੰ ਬਹੁਤ ਵਧੀਆ ਜੀ ਇਹਦਾ।
ਨਹੀਂ, ਅਸੀਂ ਤਾਂ ਜਾਣਦੇ ਹੀ ਨਹੀਂ ਸੀਗੇ ਵੀ ਇੱਥੇ ਵੀ ਇਹ ਚੀਜ਼ ਹੋ ਜਾਏਗੀ।
ਆ ਗੁੜੀਆ ਨੂੰ ਫੜਾ ਦੇ।
ਨਹੀਂ, ਤੁਸੀਂ ਪਰਿਵਾਰ ਦੇ ਮੈਂਬਰ ਆ ਜੀ।
ਪਹਿਲਾਂ
ਅਸੀਂ ਤੁਹਾਡੇ ਆ।
ਵਿਸ਼ਾਲ ਵਿਸ਼ਾਲ ਨਾਗਪਾਲ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ।
ਪਹਿਲਾਂ ਆਪਣੇ ਮੰਮੀ ਪਾਪਾ ਨੂੰ ਮੱਥਾ ਟੇਕਦੇ ਸੀ, ਲਾਜ ਉਹਨਾਂ ਦੀ ਆਸ਼ੀਰਵਾਦ ਨਾਲ ਸਾਰੇ ਆਏ ਤੇਰੇ ਕੋਲ।
ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੰਨਾ ਸਾਡਾ ਉਹ ਕੀਤਾ।
We are thankful to her. ਰੱਬ ਨਾ ਕਰੇ ਦਿਨ ਆਵੇ ਕਿਤੇ।
ਬਸ ਮਨ ਨਹੀਂ ਕਰਨਾ, ਸਭ ਤੁਹਾਡੇ ਨਾਲ ਹੈ।
ਚੱਲ ਸ਼ਾਬਾਸ਼।
ਕੋਈ ਨਹੀਂ, ਅਸੀਂ ਵੀ ਮੰਮੀ ਪਾਪਾ ਹੀ ਆ ਤੇਰੇ।
ਬਸ ਬੱਚੇ, ਨਹੀਂ ਨਹੀਂ।
ਕੋਈ ਨਾ ਕੋਈ
ਉਹ ਬੇਟੇ ਨੋ।
ਪਰਿਵਾਰ
ਹਾਂ ਬੇਟੇ,
ਹਾਂ, ਸਾਰਾ ਸ਼ਹਿਰ ਤੇਰੇ ਨਾਲ ਹੁਣ ਮਾਂ ਹੈ ਨਾ। ਅੱਜ ਕੱਲ ਕਈ ਲੋਕ ਅੰਦਰ ਹੀ ਘੁੱਟੀ ਜਾਂਦੇ, ਤੁਸੀਂ
ਦੇਖੋ
ਹੁਣ ਅਫਸਰ ਬਣ ਕੇ ਆਣਾ ਵੱਡਾ ਆਪਾਂ, ਠੀਕ ਹੈ?
ਦੱਸਣ ਦੀ ਹਿੰਮਤ ਕਰੋ।
ਨਹੀਂ, ਪੜ੍ਹਾਈ ਕਰਕੇ, ਹਾਂ, ਲਾਇਕ ਬਣਨਾ, ਮੰਮੀ ਡੈਡੀ ਦਾ ਨਾਮ
ਸਾਰਾ ਸ਼ਹਿਰ ਤੁਹਾਡੇ ਨਾਲ ਖੜਾ।
ਇਹ ਸਾਰੇ ਘਰ ਵਾਸੀਆਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ, ਜਿਨ੍ਹਾਂ ਨੇ ਮਿਲ ਕੇ।
ਉੱਚਾ ਕਰਨਾ।
ਦੀਪ ਹੋਮ ਦੇ ਐਮਡੀ ਰਵਿੰਦਰ ਸਿੰਘ ਰੋਕੀ ਤੇ ਆਪਣਾ ਮਨਜੀਤ ਸਿੰਘ ਰਿੰਕੂ ਜੀ, ਪੂਰੀ ਟੀਮ ਇਹਨਾਂ ਦੇ ਵੱਲੋਂ ਤੁਹਾਡਾ ਹੀ ਕਿਹਾ ਕਿ ਤੁਹਾਡੇ ਹੱਥੋਂ ਚੈੱਕ ਦਵਾਇਆ ਜਾਏਗਾ, ਤਾਂ ਤੁਸੀਂ ਕੀ ਕਹੋਗੇ?
ਅੱਜ ਗੁਰਪੁਰਬ ਦਾ ਦਿਨ ਹੈ ਨਾਲੇ।
ਦੇਖੋ ਜੀ, ਅਹ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਾਰੇ ਐਫਰਟਸ ਦੇਖੋ, ਅਮਨ ਜੀ ਅਮਨ ਜੀ ਤੇ ਅਹ, ਸਰਬਜੀਤ ਮੈਮ, ਸਾਰਿਆਂ ਨੇ ਇਹਨੂੰ, ਤੁਸੀਂ ਸਾਰਿਆਂ ਨੇ ਰਲ ਕੇ, ਖਾਸ ਕਰਕੇ ਪ੍ਰੈਸ ਵਾਲਿਆਂ ਨੇ ਵੀ ਇਹਨੂੰ ਹਾਈਲਾਈਟ ਕੀਤਾ। ਜਦੋਂ ਵੀਡੀਓ ਵਾਇਰਲ ਹੋਈ ਤਾਂ ਸਭ ਨੇ ਦੇਖਿਆ, ਜਿਹੜੇ ਫਿਰ ਦਿਲ 'ਚ ਹਮਦਰਦੀ ਰੱਖਦੇ ਲੋਕ ਸਮਾਜ ਸੇਵਾ ਦੀ, ਤੇ ਉਹ ਲੋਕ ਫਿਰ ਅੱਗੇ ਆਏ, ਜਿਹਦੇ 'ਚ ਕਿ ਉਸ ਦਿਨ ਵੀ ਦੇਖੋ ਅਹ, ਕਾਫੀ ਪੈਸਾ ਅਹ, ਮਤਲਬ ਅਕਾਊਂਟ 'ਚ ਵੀ ਲੋਕਾਂ ਨੇ ਪਾਇਆ। ਮੇਰੇ ਇੱਕ ਦੋਸਤ ਨੇ ਜਸਵੀਰ ਸਿੰਘ ਗਿੱਲ, ਹਾਂਗਕਾਂਗ, ਤੇ ਉਹ ਮੋਗੇ ਡਿਸਟ੍ਰਿਕਟ ਦੇ ਨੇ, ਤੇ ਉਹਨਾਂ ਨੇ ਕਿਤੇ ਉੱਥੇ ਤੁਹਾਡੀ ਵਾਇਰਲ ਵੀਡੀਓ ਦੇਖੀ, ਉੱਥੋਂ ਉਹਨਾਂ ਨੇ ਲੱਖ ਰੁਪਏ ਉਹਨਾਂ ਨੇ ਸਿੱਧਾ ਅਕਾਊਂਟ 'ਚ ਪਾਇਆ। ਤੇ ਇਹੀ ਉਹਦੇ 'ਚ ਆਪਣੇ ਦੀਪ ਹੋਮ ਤੋਂ ਸਰ ਰਵਿੰਦਰ ਸਿੰਘ ਜੀ, ਰੌਕੀ ਜੀ ਤੇ ਇਹਨਾਂ ਦੀ ਸਾਰੀ, ਇਹਨਾਂ ਦੇ ਦੋਸਤ, ਇਹਨਾਂ ਦੇ ਨਾਲ ਸਾਰੀ ਟੀਮ ਅੱਜ ਇਹ ਦੋ ਲੱਖ ਦਾ ਚੈੱਕ ਅੱਜ ਇਹ ਲੈ ਕੇ ਆਏ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਦਿਲੋਂ ਪਰਿਵਾਰ ਦੀ ਤਰਫ ਤੇ ਵੀ, ਜਿਨ੍ਹਾਂ ਨੇ ਕਿ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਕਿਉਂਕਿ ਇਹ ਚੀਜ਼ਾਂ ਸਮਾਜ ਦੇ ਵਿੱਚ ਸਾਡਾ ਫਰਜ਼ ਬਣਦਾ ਵੀ ਜੇ ਪ੍ਰਮਾਤਮਾ ਨੇ ਸਾਨੂੰ ਕਿਤੇ ਸਮਰੱਥ ਬਣਾਇਆ ਹੈ ਕਿਸੇ ਚੀਜ਼ ਲਈ, ਤਾਂ ਸਾਨੂੰ ਰਲ ਕੇ ਸਮਾਜ।